ੁੰਡੇ ਨੂੰ ਪਹਿਲਾਂ ਕੁੜੀ ਨਾਲ ਗੱਲ ਕਲੀਅਰ ਕਰਨੀ ਪੈਣੀ। ਵੀ ਦੇਖ ਮੇਰੀ ਜੁਆਇੰਟ ਫੈਮਿਲੀ ਹੈ। ਕੱਲ ਨੂੰ ਮੈਨੂੰ ਕਿੰਤੂ ਪ੍ਰੰਤੂ ਨਹੀਂ ਚਾਹੀਦਾ। ਜੇ ਤਾਂ ਤੂੰ ਮੇਰੀ ਮਾਂ ਨਾਲ ਮੇਰੇ ਪਿਓ ਨਾਲ ਕੱਟ ਸਕਦੀ ਹੈ। ਹੋਰ ਤੀਜਾ ਕੋਈ ਬੰਦਾ ਨਹੀਂ ਆਉਣਾ ਚਾਹੀਦਾ। ਹਨਾ ਫੇਰ ਤੇ ਦੇਖ ਮੇਨਾਂ ਵਿਆਹ ਕਰ। ਕੱਲ ਨੂੰ ਮੈਂ ਆਪਣੇ ਮਾਪਿਓ ਨੂੰ ਨਹੀਂ ਛੱਡਣਾ। ਜੇ ਤੂੰ ਕਵੇਂ ਵੀ ਤੇਰੇ ਨਾਮੇ ਆਟੋ ਖੋਜਵਾ ਮੈਂ ਆਪਣੇ ਮਾਪਿਓ ਨੂੰ ਕਿਸੇ ਕੀਮਤ ਤੇ ਬੁੱਢੇ ਮਾਪਿਓ ਨੂੰ ਨਹੀਂ ਛੱਡ ਸਕਦਾ। ਕੱਲ ਨੂੰ ਜੇ ਤੂੰ ਵਿਆਹ ਤੋਂ ਬਾਰੇ ਗੱਲਾਂ ਕਹੇਂਗੀ ਮੈਂ ਤੈਨੂੰ ਛੱਡ ਦਾਂਗਾ ਪਰ ਮਾਪਿਓ ਨਹੀਂ ਛੱਡਾਂਗਾ। ਜੇ ਬੰਦਾ ਥੋਕ ਬੰਦਾ ਕਿਉਂ ਮਾਪਿਓਨਾਂ ਛੱਡੋ ਜਿੰਨੇ ਵੀ ਮੁੰਡੇ ਮੇਰੀ ਇਸ ਵੀਡੀਓ ਨੂੰ ਦੇਖ ਰਿਹਾ ਤੁਹਾਡੀ ਵਾਈਫ ਕੁਝ ਵੀ ਕਰੇ ਆਪਣੇ ਬੁੱਢੇ ਮਾਪਿਓਨਾਂ ਕਦੇ ਨਾ ਛੱਡਿਓ ਮਾਪਿਓਨਾਂ ਨਾਲ ਰੱਖੋ ਜਿੱਥੇ ਨਾਲ ਰਹਿੰਦੇ ਹੋ ਕਿਉਂਕਿ ਉਹਨਾਂ ਦੀਆਂ ਬਲੇਸਿੰਗਸ ਜਿਹੜੀਆਂ ਹੁੰਦੀਆਂ ਉਹ ਤੁਹਾਨੂੰ ਭਾਗ ਲਾ ਦਿੰਦੀ ਤੇ ਜਿਹੜਾ ਮੁੰਡਾ ਮਾਪਿਓਨਾਂ ਛੱਡ ਕੇ ਜਨਾਨੀ ਲੈ ਕੇ ਅੱਡ ਹੋ ਜਾਂਦਾ ਨਾ ਤੁਸੀਂ ਨੋਟਿਸ ਕਰਿਓ ਉਸ ਬੰਦੇ ਨੂੰ ਕਦੀ ਭਾਗ ਨਹੀਂ ਲੱਗਦਾ ਨਾ ਉਹਨਾਂ ਬਰਕਤ ਪੈਣੀ ਹੈ ਕਿਉਂਕਿ ਬੁੱਢੇ ਮਾਪਿਓ ਅਸੀਂ ਰੱਬ ਨੂੰ ਤਾਂ ਨਹੀਂ ਦੇਖਿਆ ਤੁਸੀਂ ਦੇਖਿਆ ਮੈਂ ਵੀ ਨਹੀਂ ਦੇਖਿਆ ਮਾਪਿਓ ਹੀ ਸਾਡਾ ਰੱਬ ਹੁੰਦੇ ਹੈ ਔਰ ਹਰ ਕੁੜ